ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਤੇ ਆਪਾਂ ਸ਼ੁਰੂ ਕੀਤਾ ਹੋਇਆ ਜੀ ਦੱਖਣੀ ਭਾਰਤ, dkhni bhart da itihas ਸ਼ੁਰੂ ਕੀਤਾ ਹੋਇਆ ਆ। ਤੇ ਪਹਿਲਾ ਪਾਰਟ ਆਪਾਂ ਕੱਲ੍ਹ ਕਰ ਲਿਆ ਸੀ ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਸੈਕਿੰਡ ਪਾਰਟ ਕਰਾਂਗੇ। ਇਹਦੇ ਵਿੱਚ ਆਪਾਂ ਸੰਗਮ ਸਾਹਿਤ ਦੇ ਬਾਰੇ ਵਿੱਚ ਪੜਾਂਗੇ ਜੀ। ਤੇ ਜਿਹੜੀ ਮੈਂ ਇੱਕ ਕੱਲ੍ਹ ਵੀਡੀਓ ਅਪਲੋਡ ਕੀਤੀ ਸੀਗੀ ਤੇ ਇਹ ਵਾਲੀ ਸੈਕਿੰਡ ਵੀਡੀਓ ਜੀ, ਇਹ ਦੋਨੇ ਮੋਸਟ ਇੰਪੋਰਟੈਂਟ ਜਿਹੜੇ ਟੌਪਿਕਸ ਆ ਜੀ, ਇਹਨਾਂ ਦੇ ਵਿੱਚੋਂ ਹੀ ਕੁਐਸਚਨ ਪੁੱਛੇ ਜਾਂਦੇ ਆ। ਤੇ ਜਿਹੜਾ ਇਹ ਸੰਗਮ ਸਾਹਿਤ ਆ ਨਾ, ਇਹਦੇ ਵਿੱਚ ਜਿਵੇਂ ਕਿਹੜਾ ਗ੍ਰੰਥ ਕਿਸ ਨੇ ਲਿਖਿਆ, ਇਹਦੀ ਭਾਸ਼ਾ ਕਿਹੜੀ ਆ, ਤਾਂ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਛੋਟੇ ਛੋਟੇ ਕੁਐਸਚਨ ਆ ਨਾ, ਉਹ ਅੱਜ ਦੀ ਕਲਾਸ ਦੇ ਵਿੱਚ ਆਪਾਂ ਪੂਰਾ ਫੁੱਲ ਟੌਪਿਕ ਕਵਰ ਕਰ ਲਾਂਗੇ ਜੀ। ਇਸ ਤੋਂ ਬਾਅਦ ਤੁਹਾਨੂੰ ਕੋਈ ਵੀ ਸੰਗਮ ਸਾਹਿਤ ਦੇ ਵਿੱਚੋਂ, ਮਤਲਬ ਇਸ ਤੋਂ ਬਾਅਦ ਤਾਂ ਲੱਗਦਾ ਨਹੀਂ ਵੀ ਕੋਈ ਆਊਗਾ, ਕਿਉਂਕਿ ਮੈਂ ਐਨ ਸੀ ਆਰ ਟੀ ਦੇ ਵਿੱਚੋਂ ਹੀ ਇਹ ਸਾਰਾ ਟੌਪਿਕ ਕਵਰ ਕੀਤਾ ਹੈ ਜੀ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਤੇ ਪਹਿਲਾ ਕੁਐਸਚਨ ਹੈ ਜੀ, ਸੰਗਮ ਸ਼ਬਦ ਦਾ ਕੀ ਅਰਥ ਹੈ? ਤਾਂ ਜਿਹੜਾ ਇਹ ਸੰਗਮ ਸ਼ਬਦ ਹੈ ਜੀ, ਇਹਦਾ ਅਰਥ ਹੈ ਪ੍ਰੀਸ਼ਦ। ਤਾਂ ਸੰਗਮ ਸ਼ਬਦ ਦਾ ਕੀ ਅਰਥ ਹੈ ਜੀ? ਪ੍ਰੀਸ਼ਦ, ਜਾਂ ਫਿਰ ਇਹਨੂੰ ਨਾ ਗੋਸ਼ਟੀ ਵੀ ਕਹਿ ਦਿੰਦੇ ਆ। ਗੋਸ਼ਟੀ, ਗੋਸ਼ਟੀ ਸ਼ਬਦ ਸੁਣਿਆ ਹੋਊਗਾ ਤੁਸੀਂ। ਗੋਸ਼ਟੀ ਹਿੰਦੀ 'ਚ ਕਹਿੰਦੇ ਆ ਤੇ ਗੋਸ਼ਟੀ ਸ਼ਾਇਦ ਪੰਜਾਬੀ 'ਚ ਕਹਿੰਦੇ ਆ ਗੋਸ਼ਟੀ। ਠੀਕ ਹੈ ਜੀ। ਸੰਗਮ ਸ਼ਬਦ ਨੂੰ ਪ੍ਰੀਸ਼ਦ ਵੀ ਕਿਹਾ ਜਾਂਦਾ ਆ। ਠੀਕ ਹੈ ਜੀ। ਸੈਕੰਡ ਕੁਐਸਚਨ ਹੈ, ਸੰਗਮ ਸਾਹਿਤ ਦੀ ਰਚਨਾ ਕਿਸ ਭਾਸ਼ਾ ਦੇ ਵਿੱਚ ਹੋਈ ਸੀ? ਤਾਂ ਸੰਗਤ ਸੰਗਮ ਸਾਹਿਤ ਦੀ ਰਚਨਾ ਤਾਮਿਲ ਭਾਸ਼ਾ ਦੇ ਵਿੱਚ ਹੋਈ ਸੀ। ਨੈਕਸਟ ਕੁਐਸਚਨ ਹੈ ਜੀ, ਇਤਿਹਾਸਿਕ ਯੁੱਧ ਯੁੱਗ ਦੀ ਸ਼ੁਰੂਆਤ ਵਿੱਚ ਦੱਖਣ ਭਾਰਤ ਦਾ ਕ੍ਰਮਬੱਧ ਦੱਖਣ ਭਾਰਤ ਦਾ ਕ੍ਰਮਬੱਧ ਇਤਿਹਾਸ ਸਾਨੂੰ ਜਿਸ ਸਾਹਿਤ ਤੋਂ ਪਤਾ ਚੱਲਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਦੱਖਣ ਭਾਰਤ ਦਾ ਜਿਹੜਾ ਸਾਹਿਤ ਕਿੱਥੋਂ ਪਤਾ ਲੱਗਦਾ ਜੀ ਆਪਾਂ ਨੂੰ, ਤਾਂ ਉਹਦੇ ਲਈ ਆਪਾਂ ਪੜ੍ਹਦੇ ਹਾਂ ਜੀ ਸੰਗਮ ਸਾਹਿਤ। ਨੈਕਸਟ ਕੁਐਸਚਨ ਹੈ ਜੀ, ਕਿੰਨਾ ਰਾਜਿਆਂ ਨੇ ਦੇ ਸੰਰਖਣ ਹੇਠ ਸੰਰਖਣ ਹੇਠ ਸੰਗਮ ਸਾਹਿਤ ਦਾ ਸੰਕਲਨ ਕੀਤਾ ਸੀ? ਜਦੋਂ ਇਹ ਸੰਗਮ ਸਾਹਿਤ ਦੀਆਂ ਤਿੰਨ, ਮਤਲਬ ਤਿੰਨ ਵਾਰੀ ਇਹ ਹੋਈ ਸੀ ਜੀ ਸੰਗਮ ਦੀ ਜਿਹੜੀ ਇਹ ਮਤਲਬ ਇਕੱਠ ਕਹਿ ਲਓ ਹਨਾ, ਜੋ ਵੀ ਆ, ਇਹ ਸੰਗਤ ਸੰਗਮ ਦੀ ਜਿਹੜੀ ਤਿੰਨ ਵਾਰੀ ਹੋਈ ਸੀਗੀ ਪ੍ਰੀਸ਼ਦਾਂ। ਤੇ ਇਹਦੇ ਵਿੱਚ ਨਾ ਜਿਹੜਾ ਸੰਰਖਣ ਆ ਕਰਵਾਈਆਂ ਕਿਹਨੇ ਸੀ, ਮਤਲਬ ਕਿਹਦੀ ਪ੍ਰਧਾਨਗੀ ਹੇਠ ਇਹ ਹੋਈਆਂ ਸੀ ਜੀ? ਤਾਂ ਇਹ ਹੋਈਆਂ ਸੀਗੀਆਂ ਪਾਂਡਿਆਂ ਦੀ। ਪਾਂਡੇ ਸੀ ਨਾ ਜਿਹੜੇ ਪਾਂਡਵ, ਆਪਾਂ ਪਾਂਡਵ ਵੀ ਕਹਿ ਦਿੰਦੇ ਹਾਂ ਇਹਨਾਂ ਨੂੰ। ਤਾਂ ਇਹ ਜਿਹੜੇ ਪਾਂਡੇ ਸੀ, ਇਹਨਾਂ ਦੇ ਸੰਰਖਣ ਹੇਠ ਇਹ ਤਿੰਨੇ ਜਿਹੜੀਆਂ ਪ੍ਰੀਸ਼ਦਾਂ ਸੰਗਤ ਸਾਹਿਤ ਦੀਆਂ ਹੋਈਆਂ ਸੀਗੀਆਂ। ਤਾਂ ਅੱਗੇ ਆਪਾਂ ਸਾਰਾ ਟੌਪਿਕ ਕਵਰ ਕਰਦੇ ਹਾਂ ਜੀ। ਸੰਗਮ ਸਾਹਿਤ ਦੀ ਪਹਿਲੀ ਪ੍ਰੀਸ਼ਦ ਕਿੱਥੇ ਹੋਈ, ਦੂਜੀ ਕਿੱਥੇ ਹੋਈ, ਤੀਜੀ ਕਿੱਥੇ ਹੋਈ ਤੇ ਪ੍ਰਧਾਨਗੀ ਕਿਹਨੇ ਕੀਤੀ, ਉਹ ਸਾਰਾ ਆਪਾਂ ਪੜਾਂਗੇ।
ਸੰਗਮ ਯੁੱਗ ਦਾ ਕਾਲ ਕੀ ਹੈ? ਤਾਂ ਸੰਗਮ ਯੁੱਗ ਯੁੱਗ ਦਾ ਜਿਹੜਾ ਕਾਲ ਹੈ ਜੀ, ਤਿੰਨ ਸੌ ਈਸਵੀ ਪੂਰਬ ਤੋਂ ਲੈ ਕੇ ਤਿੰਨ ਸੌ ਈਸਵੀ ਤੱਕ ਹੈ। ਈਸਵੀ ਪੂਰਬ ਹੈ ਜੀ ਇੱਥੇ, ਇੱਥੇ ਈਸਵੀ ਹੈ। ਤਾਂ ਤਿੰਨ ਸੌ ਈਸਵੀ ਪੂਰਬ ਤੋਂ ਲੈ ਕੇ ਤਿੰਨ ਸੌ ਈਸਵੀ ਤੱਕ ਦਾ ਇਹ ਕਾਲ ਹੈਗਾ ਸੰਗਮ ਯੁੱਗ ਦਾ। ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਗਮ ਸਾਹਿਤ ਵਿੱਚ ਸ਼ਾਮਿਲ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਸੰਗਮ ਸਾਹਿਤ ਦੇ ਵਿੱਚ ਨਾ ਤਿੰਨ ਡਾਇਨੈਸਟੀਜ਼ ਦੀ ਗੱਲ ਕੀਤੀ ਹੋਈ ਹੈ, ਚੋਲ, ਚੇਰ ਤੇ ਪਾਂਡੇ ਦੀ, ਠੀਕ ਹੈ। ਤਾਂ ਰਾਸ਼ਟਰਕੂਟ ਇਹਦੇ ਵਿੱਚ ਸ਼ਾਮਿਲ ਨਹੀਂ ਹੈਗਾ। ਕਈ ਵਾਰੀ ਨਾ ਮਤਲਬ ਪੱਲਵ ਲਿਖ ਦਿੰਦੇ ਆ, ਪੱਲਵ ਤੇ ਪਾਂਡੇ ਵਿੱਚ ਕਨਫਿਊਜ਼ ਹੋ ਜਾਂਦੇ ਆ। ਤਾਂ ਚੇਲ, ਚੋਲ, ਚੇਰ, ਪਾਂਡੇ, ਠੀਕ ਹੈ, ਪੱਲਵ ਵੀ ਇਸ ਸਾਹਿਤ ਦੇ ਵਿੱਚ ਸ਼ਾਮਿਲ ਨਹੀਂ ਸੀ। ਨੈਕਸਟ ਕੁਐਸਚਨ ਹੈ ਜੀ, ਪਹਿਲੇ ਸੰਗਮ ਦਾ ਆਯੋਜਨ ਕਿੱਥੇ ਹੋਇਆ ਸੀਗਾ? ਤਾਂ ਪਹਿਲੇ ਸੰਗਮ ਦਾ ਆਯੋਜਨ ਮਦੁਰਾਈ ਦੇ ਵਿੱਚ ਹੋਇਆ ਸੀ। ਇਹਨੂੰ ਮਦੁਰਾ ਵੀ ਕਈ ਵਾਰੀ ਲਿਖ ਦਿੰਦੇ ਆ ਜੀ। ਤਾਂ ਮਦੁਰਾਈ ਦੇ ਸਪੈਲਿੰਗ ਤਾਂ ਅਲੱਗ-ਅਲੱਗ ਹੋ ਸਕਦੇ ਆ, ਠੀਕ ਹੈ ਜੀ। ਤੁਹਾਨੂੰ ਪਤਾ ਹੋਣਾ ਚਾਹੀਦਾ, ਮਦੁਰਾ, ਮਦੁਰਾਈ, ਮਦ ਮਦੁਰਾਈ ਈੜੀ ਨੂੰ ਸਿਹਾਰੇ ਵੀ ਪਾ ਦਿੰਦੇ ਆ, ਤਾਂ ਇੱਕੋ ਹੀ ਚੀਜ਼ ਆ ਇਹ। ਪਹਿਲੇ ਸੰਗਮ ਦਾ ਆਯੋਜਨ ਮਦੁਰਾ ਵਿਖੇ ਹੋਇਆ ਸੀਗਾ। ਨੈਕਸਟ ਕੁਐਸਚਨ ਹੈ ਜੀ, ਦੂਜੇ ਸੰਗਮ ਦਾ ਆਯੋਜਨ ਕਿੱਥੇ ਹੋਇਆ ਸੀ? ਤਾਂ ਦੂਜੇ ਸੰਗਮ ਦਾ ਆਯੋਜਨ ਹੋਇਆ ਸੀ ਜੀ ਕਪਾਟਪੁਰਮ ਦੇ ਵਿੱਚ, ਠੀਕ ਹੈ। ਦੂਜੇ ਸੰਗਮ ਦਾ ਆਯੋਜਨ ਕਪਾਟਪੁਰਮ ਦੇ ਵਿੱਚ ਹੋਇਆ ਸੀ। ਤੇ ਮੇਰੇ ਚੈਨਲ ਨੂੰ ਜੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਵੀਡੀਓ ਵੇਖ ਲੈਂਦੇ ਹੋ, ਪੂਰੀ ਵੀਡੀਓ ਵੀ ਦੇਖ ਲੈਂਦੇ ਹੋ, ਠੀਕ ਹੈ, ਪਰ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ। ਭੁੱਲਿਆ ਨਾ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੀਜੇ ਸੰਗਮ ਦਾ ਆਯੋਜਨ ਕਿੱਥੇ ਹੋਇਆ ਸੀ? ਤਾਂ ਤੀਜੇ ਸੰਗਮ ਦਾ ਆਯੋਜਨ, ਤੇ ਜਿਹੜਾ ਪਹਿਲਾ ਸੀਗਾ ਨਾ, ਉਹ ਮਦੁਰਾ ਦੇ ਵਿੱਚ ਹੋਇਆ ਸੀ, ਮਦੁਰਾਏ, ਤੇ ਜਿਹੜਾ ਦੂਜਾ ਸੀ ਨਾ, ਉੱਤਰੀ ਮਦੁਰਾਏ ਦੇ ਵਿੱਚ ਹੋਇਆ ਸੀਗਾ। ਇਹ ਮਦੁਰਾ ਤੇ ਮਦੁਰਾਏ ਨਾ ਸੇਮ ਹੈ। ਇਹ ਜਿਹੜਾ ਤੀਜਾ ਸੰਗਮ ਸੀ ਉੱਤਰੀ ਮਦੁਰਾਈ, ਮਦੁਰਾ, ਮਦੁਰਾ ਜਾਂ ਫਿਰ ਮਦੁਰਾਏ, ਇੱਕੋ ਹੀ ਗੱਲ ਹੈ ਜੀ, ਇੱਕੋ ਜਗ੍ਹਾ ਦਾ ਇਹ ਨਾਮ ਹੈ। ਉੱਤਰੀ ਮਦੁਰਾ ਦੇ ਵਿੱਚ ਤੀਜਾ ਸੰਗਮ ਹੋਇਆ ਸੀ। ਪਹਿਲੇ ਸੰਗਮ ਦੀ ਪ੍ਰਧਾਨਗੀ ਕਿਸਨੇ ਕੀਤੀ ਸੀਗੀ? ਤਾਂ ਪਹਿਲਾ ਸੰਗਮ ਸੀ ਜੀ ਜਿਹੜਾ, ਉਹਦੀ ਪ੍ਰਧਾਨਗੀ ਕਿਹਨੇ ਕੀਤੀ ਸੀ? ਮਦੁਰਾ ਦੇ ਵਿੱਚ ਇਹ ਸੰਗਮ ਹੋਇਆ ਸੀਗਾ। ਇਹਦੀ ਪ੍ਰਧਾਨਗੀ ਕੀਤੀ ਸੀ ਅਗਸਤਿਆ ਰਿਸ਼ੀ ਨੇ। ਦੂਜੇ ਸੰਗਮ ਦੀ ਪ੍ਰਧਾਨਗੀ ਕਿਸਨੇ ਕੀਤੀ ਸੀ? ਤਾਂ ਜਿਹੜਾ ਦੂਜਾ ਸੰਗਮ ਹੋਇਆ ਸੀ ਨਾ, ਉਹਦੀ ਪ੍ਰਧਾਨਗੀ ਕੀਤੀ ਸੀ ਜੀ ਤੋਲਕਪੀਅਰ ਨੇ। ਤੇ ਇਹਨੇ ਕਿਹੜਾ ਗ੍ਰੰਥ ਲਿਖਿਆ ਸੀ? ਤੋਲਕਪੀਅਮ ਗ੍ਰੰਥ ਇਹਨੇ ਲਿਖਿਆ ਸੀ ਜੀ ਤੋਲਕਪੀਅਰ ਨੇ। ਇਹ ਵੀ ਆਪਾਂ ਅੱਗੇ ਜਾ ਕੇ ਕਰਦੇ ਹਾਂ।
ਤੀਜੇ ਸੰਗਮ ਦੀ ਪ੍ਰਧਾਨਗੀ ਕਿਸ ਨੇ ਕੀਤੀ ਸੀਗੀ? ਇਹਦਾ ਸਹੀ ਆਨਸਰ ਹੈ ਜੀ, ਤੀਜੇ ਸੰਗਮ ਦੀ ਪ੍ਰਧਾਨਗੀ ਕੀਤੀ ਸੀਗੀ ਨੱਕੀਰਾਰ ਨੇ। ਠੀਕ ਹੈ ਜੀ। ਪਹਿਲੇ ਦੀ ਅਗਸਤਿਆ ਰਿਸ਼ੀ ਨੇ, ਦੂਜੇ ਦੀ ਤੋਲਕਪੀਅਰ ਨੇ, ਤੀਜੇ ਦੀ ਨੱਕੀਰਾਰ ਨੇ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ, ਤੋਲਕਪੀਅਮ ਪੁਸਤਕ ਕਿਸ ਨੇ ਲਿਖੀ ਸੀਗੀ? ਤਾਂ ਇਹ ਜਿਹੜੀ ਤੋਲਕਪੀਅਮ ਪੁਸਤਕ ਹੈ, ਇਹ ਲਿਖੀ ਸੀ ਜੀ ਤੋਲਕਪੀਅਰ ਨੇ। ਤੇ ਇਹ ਜਿਹੜਾ ਤੋਲਕਪੀਅਰ ਪੁਸਤਕ ਹੈ ਨਾ, ਤੋਲਕਪੀਅਰ ਨੇ ਜਿਹੜੀ ਇਹ ਪੁਸਤਕ ਲਿਖੀ ਸੀ ਜੀ ਤੋਲਕਪੀਅਮ, ਇਹ ਕੀ ਹੈ ਜੀ? ਇਹਦੇ ਚੋਂ ਇੱਕ ਇਹ ਵੀ ਕੁਐਸਚਨ ਹੈਗਾ ਜੀ, ਓਲਡੈਸਟ ਤਾਮਿਲ ਟੈਕਸਟ ਹੈ ਜੀ ਇਹ। ਠੀਕ ਹੈ ਜੀ, ਇਹ ਵੀ ਯਾਦ ਰੱਖਣਾ ਆ। ਜਿਹੜਾ ਤੋਲਕਪੀਅਮ ਹੈ ਨਾ, ਇਹ ਤਾਮਿਲ ਓਲਡੈਸਟ ਤਾਮਿਲ ਟੈਕਸਟ ਹੈ, ਮਤਲਬ ਤਾਮਿਲ ਦਾ ਸਭ ਤੋਂ ਪੁਰਾਣਾ ਇਹ ਗ੍ਰੰਥ ਹੈ। ਨੈਕਸਟ ਕੁਐਸਚਨ ਹੈ ਜੀ, ਸ਼ਿਲਪਾਧਿਕਰਮ ਸ਼ਿਲਪਾਧਿਕਰਮ ਇਹ ਕਿਸ ਨੇ ਲਿਖਿਆ ਸੀਗਾ ਜੀ? ਤਾਂ ਇਹ ਜਿਹੜਾ ਸ਼ਿਲਪਾਧਿਕਰਮ ਹੈ, ਇਹ ਲਿਖਿਆ ਸੀ ਜੀ ਇਲਾਂਗੀ ਅਡਿਆਲ ਨੇ। ਤਾਂ ਇਹ ਜਿਹੜਾ ਸ਼ਿਲਪਾਧਿਕਰਮ ਹੈ, ਇਹ ਕਿਹਨੇ ਲਿਖਿਆ ਸੀ ਜੀ? ਇਹ ਲਿਖਿਆ ਸੀ ਇਲਾਂਗੀ ਅਡਿਆਲ ਨੇ। ਮਣੀ ਮੇਖਲਾਈ ਕਿਸ ਨੇ ਲਿਖੀ ਸੀਗੀ? ਤਾਂ ਇਹ ਜਿਹੜੀ ਮਣੀ ਮੇਖਲਾਈ ਹੈ ਜੀ, ਇਹ ਲਿਖੀ ਸੀਗੀ ਸਥਨਾਰ ਨੇ। ਤਾਂ ਇਹ ਸਪੈਲਿੰਗ ਨਾ ਇੰਗਲਿਸ਼ ਦੇ ਵਿੱਚ ਤਾਂ ਆਹੀ ਚੱਲਣਗੇ, ਪੰਜਾਬੀ ਦੇ ਵਿੱਚ ਉਹ ਕੁਛ ਵੀ ਲਿਖ ਸਕਦੇ ਆ, ਹਨਾ। ਤਾਂ ਇਹ ਇੰਗਲਿਸ਼ ਦੇ ਵਿੱਚ ਜਿਹੜੇ ਇਹ ਸਪੈਲਿੰਗ ਹੈ ਜੀ, ਤੁਸੀਂ ਯਾਦ ਰੱਖ ਲਿਓ। ਸਤਨਾਰ, ਮਤਲਬ ਇਹ ਸਤਨਾਰ, ਮੈਂ ਤਾਂ ਇਹਨੂੰ ਸਤਨਾਰ ਹੀ ਬੋਲਦੀ ਹਾਂ, ਠੀਕ ਆ, ਮੈਂ ਕਿਉਂਕਿ ਮੈਂ ਕਿਤੇ ਪੜ੍ਹਿਆ ਸੀ ਸਤਨਾਰ ਲਿਖਿਆ। ਤਾਂ ਮਣੀ ਮੇਖਲਾਈ ਹੈ ਜਿਹੜੀ ਇਹ ਆ, ਤੁਸੀਂ ਸਪੈਲਿੰਗ ਯਾਦ ਕਰ ਲਿਓ ਜੀ। ਠੀਕ ਹੈ ਜੀ, ਤਾਂ ਲਿਖ ਕੇ ਰੱਖ ਲਿਓ ਬਸ। ਇੱਕ ਵਾਰੀ ਵੇਖੇ ਵੀ ਹੋਣ ਨਾ, ਫਿਰ ਪੇਪਰ ਦੇ ਵਿੱਚ ਆਪਾਂ ਤਾਂ ਇਹਨਾਂ ਨੂੰ ਯਾਦ ਕਰਕੇ ਕੀ ਕਰਨਾ ਨਾ, ਪੇਪਰ ਦੇ ਲਈ ਆਪਾਂ ਤਾਂ ਬਸ ਆਪਾਂ ਨੂੰ ਪੇਪਰ ਦੇ ਵਿੱਚ ਟਿਕ ਲਾਉਣੀ ਆ। ਤਾਂ ਇਹ ਤੁਸੀਂ ਸਪੈਲਿੰਗ ਯਾਦ ਰੱਖਿਓ। ਜੀਵਕ ਦਾ ਸੰਬੰਧ ਕਿਸ ਨਾਲ ਹੈ? ਤਾਂ ਇਹ ਜਿਹੜਾ ਜੀਵਕ ਹੈ ਜੀ, ਜੀਵਕ ਗ੍ਰੰਥ, ਇਹ ਜੈਨ ਜੈਨ ਧਰਮ ਦੇ ਨਾਲ ਇਹ ਸੰਬੰਧਿਤ ਹੈ ਜੀ। ਜੀਵਕ ਜੈਨ ਧਰਮ ਦੇ ਨਾਲ ਸੰਬੰਧਿਤ ਆ। ਨੈਕਸਟ ਕੁਐਸਚਨ ਹੈ ਜੀ, ਸੰਗਮ ਸਾਹਿਤ ਵਿੱਚ ਵੇਲਾਰ ਦਾ ਮੁੱਖ ਕਿੱਤਾ ਕੀ ਸੀਗਾ? ਤਾਂ ਇਹ ਜਿਹੜੇ ਵੇਲਾਰ ਹੁੰਦੇ ਸੀ ਜੀ, ਵੇਲਾਰ ਦਾ ਮੁੱਖ ਕਿੱਤਾ ਕੀ ਹੁੰਦਾ ਸੀਗਾ?
ਵੇਲਾਰ ਹੁੰਦੇ ਕੀ ਸੀ ਜੀ? ਕਿਸਾਨ, ਠੀਕ ਹੈ। ਕਿਸਾਨ ਕੀ ਕਰਦਾ ਹੈ? ਖੇਤੀ। ਵੇਨੀਗਰ ਜਾਂ ਫਿਰ ਵੈਨੀਗਾਰ ਨੂੰ ਕਿਸ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਸੀਗਾ? ਤਾਂ ਇਹ ਜਿਹੜੇ ਵੈਨੀਗਰ ਹੁੰਦੇ ਸੀ ਜਾਂ ਫਿਰ ਵੈਨੀਗਾਰ ਹੁੰਦੇ ਸੀਗੇ, ਇਹਨਾਂ ਨੂੰ ਵੈ ਸ਼ੂਦਰ ਸ਼ੂਦਰ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਸੀ। ਵੈਨੀਗਰ ਜਾਂ ਫਿਰ ਵੈਨੀਗਾਰ ਨੂੰ ਸ਼ੂਦਰ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਸੀ। ਤੇ ਇੱਕ ਇਹ ਜਿਹੜੀ ਸ਼ਿਲਪਾਧਿਕਰਮ ਹੈ ਨਾ, ਇਹਦੇ ਬਾਰੇ ਇੱਕ ਦੋ ਹੋਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ। ਇਹ ਹੈਗੀ ਆ ਕੈਵਲਨ ਤੇ ਕੰਨਗੀ ਦੇ ਬਾਰੇ ਵਿੱਚ ਇਹਦੇ ਵਿੱਚ ਲਿਖਿਆ ਹੋਇਆ। ਕੈਵਲਨ ਕੈਵਲਨ ਤੇ ਕੰਨਗੀ ਦੀ ਇਹ ਲਵ ਸਟੋਰੀ ਹੈ ਜੀ, ਤੇ ਫਿਫਥ ਸਿਕਸਥ ਸੈਂਚੁਰੀ ਦੇ ਵਿੱਚ ਇਹ ਲਿਖੀ ਹੋਈ ਹੈ, ਇਲੀਆਡ ਨੇ ਲਿਖੀ ਹੈ, ਠੀਕ ਹੈ। ਤਾਂ ਇਹ ਅਲਿਆ ਅਡਿਆਲ, ਇਲਾਂਗੀ ਅਡਿਆਲ, ਠੀਕ ਹੈ, ਇਹਨੇ ਇਹ ਲਿਖੀ ਹੈ। ਕੋਵਲਨ ਇੱਕ ਰਾਜਾ ਸੀਗਾ ਤੇ ਕੰਨਗੀ ਜੀ, ਕੰਨਗੀ ਦੀ ਮਤਲਬ ਕੋਵਲਨ ਤੇ ਕੰਨਗੀ ਦੇ ਬਾਰੇ ਵਿੱਚ ਦੀ ਜਿਹੜੀ ਸਟੋਰੀ ਹੈ ਜੀ, ਇਹ ਸਾਰੀ ਲਿਖੀ ਹੋਈ ਹੈ। ਤੇ ਇੱਕ ਨਾ ਹੋਰ ਪੁਸਤਕ ਹੈ ਮਣੀ ਮੇਖਲਾਈ, ਠੀਕ ਹੈ, ਸਤਨਾਰ ਦੀ ਇਹ ਲਿਖੀ ਹੋਈ ਆ। ਇਹ ਜਿਹੜਾ ਨਾ ਇਹ ਇਹਦਾ ਹੀ ਸੈਕਿੰਡ ਪਾਰਟ ਆ, ਇਹ ਸ਼ਿਲਪਾਧਿਕਰਮ ਦਾ ਸੈਕਿੰਡ ਪਾਰਟ ਆ ਇਹ ਮਣੀ ਮੇਖਲਾਈ, ਠੀਕ ਹੈ ਜੀ। ਮਣੀ ਮੇਖਲਾਈ ਸ਼ਿਲਪਾਧਿਕਰਮ ਦਾ ਸੈਕਿੰਡ ਪਾਰਟ ਆ। ਤਾਂ ਕੁਝ ਗੱਲਾਂ ਮੈਂ ਤੇ ਇਹ ਜਿਹੜਾ ਇਹਦਾ ਸੈਕਿੰਡ ਪਾਰਟ ਆ, ਤੇ ਇਹ ਜਿਹੜੀ ਮਣੀ ਮੇਖਲਾਈ ਹੈ ਨਾ, ਇਹ ਹੈਗੀ ਆ ਜੀ ਬੁੱਧ ਧਰਮ ਦੇ ਨਾਲ ਸੰਬੰਧਿਤ ਹੈ। ਇਹ ਮਣੀ ਮੇਖਲਾਈ ਪੁਸਤਕ ਹੈ, ਗ੍ਰੰਥ ਹੈ ਇਹ ਜਿਹੜਾ, ਇਹ ਬੁੱਧ ਧਰਮ ਦੇ ਨਾਲ ਰਿਲੇਟਡ ਆ। ਤਾਂ ਇਹ ਜਿਹੜਾ ਸਤਨਾਰ ਸੀ ਨਾ, ਇਹ ਇੱਕ ਵਪਾਰੀ ਸੀਗਾ, ਠੀਕ ਹੈ ਜੀ। ਸਤਨਾਰ ਇੱਕ ਵਪਾਰੀ ਸੀ ਤੇ ਇਹ ਬੁੱਧ ਧਰਮ ਦੇ ਨਾਲ ਰਿਲੇਟਡ, ਵਪਾਰੀਆਂ ਦਾ ਜਿਹੜਾ ਜ਼ਿਆਦਾ ਸੰਬੰਧ। ਹਾਂਜੀ, ਇੱਕ ਨਾ ਕੁਐਸਚਨ ਆ, ਜਿਹੜੇ ਬੱਚੇ ਸੀ ਟੈਟ ਦੇਣਾ ਨਾ ਉਹਨਾਂ ਲਈ, ਵੈਸੇ ਪੀ ਟੈਟ ਲਈ ਵੀ ਕੁਐਸਚਨ ਤਾਂ ਕੋਈ ਵੀ ਆ ਸਕਦਾ। ਤੇ ਜਿਹੜੇ ਬੁੱਧ ਧਰਮ ਦੇ ਵਿੱਚ ਨਾ ਜ਼ਿਆਦਾ ਮਤਲਬ ਵਪਾਰੀ ਲੋਕ ਬੁੱਧ ਧਰਮ ਦੇ ਨਾਲ ਸੰਬੰਧ ਸੀਗਾ, ਕਿਉਂਕਿ ਸੀ ਟੈਟ ਦੇ ਵਿੱਚ ਪੁੱਛਦੇ ਆ ਵੀ ਸਹੀ ਗਲਤ ਆ, ਇਹ ਕਿਹੜੀ ਲਾਈਨ ਸਹੀ ਹੈ, ਕਿਹੜੀ ਗਲਤ ਆ। ਤਾਂ ਬੁੱਧ ਧਰਮ ਦਾ ਵਪਾਰੀਆਂ, ਵਪਾਰੀ ਸੰਘ ਜਿਹੜੇ ਹੁੰਦੇ ਸੀ ਨਾ, ਉਹਨਾਂ ਦਾ ਸੰਬੰਧ ਬੁੱਧ ਧਰਮ ਦੇ ਨਾਲ ਹੁੰਦਾ ਸੀ। ਬੁੱਧ ਧਰਮ ਦੇ ਵਿੱਚ ਜ਼ਿਆਦਾਤਰ ਵਪਾਰੀ ਹੁੰਦੇ ਸੀਗੇ, ਠੀਕ ਆ। ਬਾਅਦ ਵਿੱਚ ਵਪਾਰੀ ਆਉਣ ਲੱਗ ਗਏ ਸੀ, ਜ਼ਿਆਦਾ ਬੁੱਧ ਧਰਮ ਨੂੰ ਮੰਨਣ ਲੱਗ ਗਏ ਸੀਗੇ। ਤਾਂ ਨੈਕਸਟ ਕੁਐਸਚਨ ਹੈ ਜੀ, ਜੀਵਕ ਚਿੰਤਾਮਣੀ ਮਣੀ ਕਿਸਨੇ ਲਿਖੀ ਸੀਗੀ? ਤਾਂ ਇਹ ਜਿਹੜੀ ਜੀਵਕ ਚਿੰਤਾਮਣੀ ਹੈ ਜੀ, ਇਹ ਲਿਖੀ ਸੀਗੀ ਤਿਰੂਵੱਲੂਵਰ, ਠੀਕ ਹੈ। ਤੇ ਇਹ ਜਿਹੜੀ ਜੀਵਕ ਨਾਮ ਹੈ ਜੀ, ਜੀਵਕ ਚਿੰਤਾਮਣੀ, ਇਹ ਇਹਨਾਂ ਦਾ ਸੰਬੰਧ ਸੀ ਜੀ ਜੈਨਿਜ਼ਮ ਦੇ ਨਾਲ। ਠੀਕ ਹੈ, ਜੀਵਕ ਚਿੰਤਾਮਣੀ ਦਾ ਸੰਬੰਧ ਸੀਗਾ ਜੈਨਿਜ਼ਮ ਦੇ ਨਾਲ। ਤਿਰੂਵਲੂਵਰ ਨੇ ਇਹ ਲਿਖੀ ਸੀ। ਇਹ ਕੁਐਸਚਨ ਵੇਖੋ ਜੀ, ਇਹ ਕੁਐਸਚਨ ਹੈਗਾ ਜੀ ਫਿਫਥ ਕਲਾਸ ਦੀ ਐਨ ਸੀ ਆਰ ਟੀ ਦੇ ਵਿੱਚ ਇਹ ਕੁਐਸਚਨ ਹੈਗਾ ਜੀ। ਠੀਕ ਹੈ, ਤਿਰੂਵਲੂਵਰ ਇਹ ਮਤਲਬ ਨਾਮ ਆਪਾਂ ਪੰਜਾਬ ਬੋਰਡ ਦੇ ਵਿੱਚ ਨਹੀਂ ਸੁਣਿਆ ਹੋਣਾ, ਪਰ ਫਿਫਥ ਕਲਾਸ ਦੀ ਐਨ ਸੀ ਆਰ ਟੀ ਦੇ ਵਿੱਚ ਇਹ ਤਿਰੂਵਲੂਵਰ ਨਾਮ ਆਉਂਦਾ ਆ। ਨੈਕਸਟ ਕੁਐਸਚਨ ਹੈ ਜੀ, ਮੁਜਰਿਸ ਕਿਸ ਦੀ ਪ੍ਰਸਿੱਧ ਬੰਦਰਗਾਹ ਸੀਗੀ? ਤਾਂ ਇਹ ਜਿਹੜੀ ਮੁਜਰਿਸ ਹੈ ਜੀ, ਇਹ ਪ੍ਰਸਿੱਧ ਬੰਦਰਗਾਹ ਸੀਗੀ ਚੇਰਾਂ ਦੀ। ਠੀਕ ਹੈ, ਮੁਜਰਿਸ ਸੀ ਜਿਹੜੀ ਚੇਰਾਂ ਦੀ ਪ੍ਰਸਿੱਧ ਬੰਦਰਗਾਹ ਸੀਗੀ। ਨੈਕਸਟ ਕੁਐਸਚਨ ਹੈ ਜੀ, ਸੰਗਮ ਕਾਲ ਦੇ ਵਿੱਚ ਮਰਨਮ ਕੀ ਸੀਗਾ? ਤਾਂ ਸੰਗਮ ਕਾਲ ਦੇ ਵਿੱਚ ਨਾ ਇਹ ਜਿਹੜੀ ਮਰਨਮ ਹੁੰਦੀ ਸੀ ਨਾ, ਇਹ ਨਿਆਲਿਆ ਹੁੰਦੀ ਸੀਗੀ, ਮਤਲਬ ਰਾਜਾ ਦੀ ਅਦਾਲਤ ਹੁੰਦੀ ਸੀਗੀ ਇਹ। ਠੀਕ ਹੈ, ਉੱਚ ਨਿਆਲਾ ਨਿਆਲਿਆ ਨੂੰ ਸ਼ਾਇਦ ਹਿੰਦੀ 'ਚ ਕਹਿੰਦੇ ਆ, ਤਾਂ ਰਾਜਾ ਦੀ ਇਹ ਅਦਾਲਤ ਹੁੰਦੀ ਸੀ ਜੀ ਮਰਨਮ। ਨੈਕਸਟ ਕੁਐਸਚਨ ਹੈ ਜੀ, ਸੰਗਮ ਕਾਲ ਦੇ ਵਿੱਚ ਉਲਗੂ ਕੀ ਸੀ? ਉਲਗ ਜਾਂ ਫਿਰ ਉਲਗੂ, ਇਹ ਕੀ ਸੀਗਾ ਜੀ? ਇਹ ਸੀਗਾ ਸੀਮਾ ਕਰ। ਠੀਕ ਹੈ, ਉਲਗੂ ਕੀ ਸੀਗਾ? ਸੀਮਾ ਕਰ ਸੀਗਾ। ਤੇ ਸੰਗਮ ਕਾਲ ਦੇ ਵਿੱਚ ਨਲਵੇ, ਨਲਵੇ ਕੀ ਸੀਗਾ? ਸੰਗਮ ਕਾਲ ਦੇ ਵਿੱਚ ਨਲਵੇ ਰਾਜਾ ਦੀ ਸਭਾ ਹੁੰਦੀ ਸੀਗੀ। ਠੀਕ ਹੈ ਜੀ, ਨਲਵੇ ਕੀ ਹੁੰਦੀ ਸੀਗੀ? ਰਾਜਾ ਦੀ ਸਭਾ ਹੁੰਦੀ ਸੀਗੀ। ਨੈਕਸਟ ਕੁਐਸਚਨ ਹੈ, ਸੰਗਮ ਕਾਲ ਵਿੱਚ ਮਲਵਰ ਕੀ ਸੀਗਾ? ਤਾਂ ਮਲਵਰ ਕੀ ਹੁੰਦੇ ਸੀ ਜੀ? ਇਹ ਹੁੰਦੇ ਸੀਗੇ ਡਾਕੂ। ਠੀਕ ਹੈ, ਮਲਵਰ ਕੀ ਹੁੰਦੇ ਸੀਗੇ? ਡਾਕੂ ਹੁੰਦੇ ਸੀਗੇ। ਤੇ ਸੰਗਮ ਕਾਲ ਦੇ ਵਿੱਚ ਵੇਲਾਲ ਕੀ ਸੀਗਾ ਜੀ? ਜਾਂ ਵੇਲਲ ਵੀ ਕੁਛ ਵੀ ਇਹਨੂੰ ਲਿਖ ਦਿੰਦੇ ਆ, ਵੇਲਲ, ਵੇਲਾਲ ਕੀ ਸੀਗਾ? ਤਾਂ ਇਹ ਸੀਗਾ ਜੀ, ਠੀਕ ਹੈ ਜੀ, ਸੰਗਮ ਕਾਲ ਦੇ ਵਿੱਚ ਵੇਲਾਲ ਕੀ ਸੀਗਾ? ਧਨੀ ਕਿਸਾਨ ਸੀਗਾ। ਤੇ ਸੰਗਮ ਕਾਲ ਦੇ ਵਿੱਚ ਨਾ ਐਡਮਿਨਿਸਟ੍ਰੇਸ਼ਨ ਕੀ ਸੀਗੀ? ਪਹਿਲੇ ਨੰਬਰ ਤੇ ਆਉਂਦਾ ਸੀਗਾ ਜੀ ਮੰਡਲਮ, ਜਿਹਨੂੰ ਪ੍ਰੋਵਿੰਸ ਜਾਂ ਫਿਰ ਪ੍ਰਾਂਤ ਕਹਿੰਦੇ ਸੀਗੇ। ਠੀਕ ਹੈ, ਮੰਡਲਮ ਨੂੰ ਕੀ ਕਹਿੰਦੇ ਸੀ ਜੀ? ਪ੍ਰਾਂਤ। ਇਹ ਸ਼ਾਇਦ ਆਪਾਂ ਕੱਲ੍ਹ ਵਾਲੀ ਕਲਾਸ ਵਿੱਚ ਕਰ ਚੁੱਕੇ ਹਾਂ ਜੀ, ਤਾਂ ਇਹਦੀ ਫਿਰ ਤੁਸੀਂ ਪਿਛਲੀ ਕਲਾਸ ਦੇ ਵਿੱਚੋਂ ਇਹ ਜਾ ਕੇ ਦੇਖ ਸਕਦੇ ਹੋ। ਸੰਗਮ ਕਾਲ ਦੇ ਵਿੱਚ ਵੇਲਾਲ ਧਨੀ ਕਿਸਾਨ ਨੂੰ ਕਹਿੰਦੇ ਸੀਗੇ। ਤੇ ਇੱਕ ਨਾ ਵੈਲੀ, ਵੇਲੀ ਹੁੰਦਾ ਸੀ, ਵੇਲੀ, ਇਹ ਮਾਪ ਸੀਗਾ, ਭੂਮੀ ਮਾਪ ਸੀਗਾ ਜੀ ਇਹ। ਠੀਕ ਹੈ, ਇਹ ਵੀ ਤੁਸੀਂ ਯਾਦ ਰੱਖਣਾ, ਇਹ ਭੂਮੀ ਦਾ ਮਾਪ ਸੀਗਾ। ਤੇ ਇੱਕ ਕਰਾਈ ਸ਼ਬਦ ਹੁੰਦਾ ਸੀ, ਕਰਾਈ ਹੁੰਦਾ ਸੀ ਜੀ ਲੈਂਡ ਟੈਕਸ, ਭੂਮੀ ਕਰ। ਕਰਾਈ ਕੀ ਹੁੰਦਾ ਸੀਗਾ? ਭੂਮੀ ਕਰ। ਠੀਕ ਹੈ, ਤੇ ਇਰਾਈ, ਇੱਕ ਇਰਾਈ ਹੁੰਦਾ ਸੀ, ਇਹ ਯੁੱਧ ਦੇ ਦੌਰਾਨ ਜਿਹੜਾ ਮਾਲ ਇਕੱਠਾ ਹੋਇਆ ਹੁੰਦਾ ਸੀ ਨਾ, ਉਹਨੂੰ ਇਰਾਈ ਕਹਿੰਦੇ ਸੀ। ਕਰਾਈ ਕਿਹਨੂੰ ਕਹਿੰਦੇ ਸੀ? ਭੂਮੀ ਕਰ ਨੂੰ। ਮੰਡਲਮ ਕਿਹਨੂੰ ਕਹਿੰਦੇ ਸੀ? ਪ੍ਰਾਂਤ ਨੂੰ। ਵੈਲੀ ਕਿਹਨੂੰ ਕਹਿੰਦੇ ਸੀਗੇ? ਭੂਮੀ ਮਾਪ ਨੂੰ। ਨੈਕਸਟ ਕੁਐਸਚਨ ਹੈ ਜੀ, ਚੋਲ ਸੰਸਥਾਪਕ ਵਿਜਿਆਲਿਆ ਕਿਸ ਦਾ ਸਾਮੰਤ ਸੀ? ਤਾਂ ਇਹ ਪੱਲਵਾਂ ਦਾ ਸਾਮੰਤ ਸੀ ਜੀ ਵਿਜਿਆਲਿਆ। ਪਹਿਲਾਂ ਜਦੋਂ ਇਹਨੇ ਇਹਨਾਂ ਨੇ ਚੋਲ ਸਾਮਰਾਜ ਦੀ ਨੀਂਹ ਰੱਖੀ, ਉਸ ਤੋਂ ਪਹਿਲਾਂ ਪੱਲਵਾਂ ਦੇ ਕੋਲ ਇਹ ਸਾਮੰਤ ਦਾ ਕੰਮ ਕਰਦੇ ਸੀਗੇ। ਤਾਂ ਹੌਲੀ ਹੌਲੀ ਇਹਨਾਂ ਦੀ ਇਹਨਾਂ ਨੇ ਸ਼ਕਤੀ ਗੇਨ ਕੀਤੀ ਅਤੇ ਆਪਣਾ ਜਿਹੜਾ ਸਾਮਰਾਜ ਖੜ੍ਹਾ ਕੀਤਾ। ਨੈਕਸਟ ਕੁਐਸਚਨ ਹੈ ਜੀ, ਚੋਲ ਸਾਮਰਾਜ ਦਾ ਚਿੰਨ੍ਹ ਕੀ ਸੀਗਾ? ਤਾਂ ਚੋਲ ਸਾਮਰਾਜ ਦਾ ਚਿੰਨ੍ਹ ਸੀਗਾ ਜੀ ਬਾਘ। ਨੈਕਸਟ ਕੁਐਸਚਨ ਹੈ ਜੀ, ਚੇਰਾਂ ਦੀ ਰਾਜਧਾਨੀ ਕਿਹੜੀ ਸੀਗੀ? ਤਾਂ ਚੇਰਾਂ ਦੀ ਰਾਜਧਾਨੀ ਸੀ ਜੀ ਵੰਜੀ। ਚੇਰਾਂ ਦੀ ਰਾਜਧਾਨੀ ਸੀਗੀ ਵੰਜੀ। ਨੈਕਸਟ ਕੁਐਸਚਨ ਹੈ ਜੀ, ਸੰਗਮ ਕਾਲ ਦੇ ਦੌਰਾਨ ਰੋਮਨ ਵਪਾਰ ਦਾ ਕਿਹੜਾ ਕੇਂਦਰ, ਉਹ ਰੋਮਨ ਵਪਾਰ ਦਾ ਕੇਂਦਰ ਕਿਹੜਾ ਨਗਰ ਸੀਗਾ? ਤਾਂ ਇਹ ਜਿਹੜਾ ਰੋਮਨ ਵਪਾਰ ਦਾ ਕੇਂਦਰ ਸੀਗਾ ਜੀ, ਇਹ ਸੀਗਾ ਅਰਿਕਾਮੇਡੂ। ਇਹਨੂੰ ਪੱਤਣ ਵੀ ਕਹਿੰਦੇ ਆ ਜੀ, ਅਰਿਕਾਮੇਡੂ ਪੱਤਣ। ਤਾਂ ਇੱਥੋਂ ਸੰਗਮ ਕਾਲ ਦੇ ਵਿੱਚ ਰੋਮਨ ਦੇ ਨਾਲ ਵਪਾਰ ਕੀਤਾ ਜਾਂਦਾ ਸੀ। ਇਹ ਪਤਾ ਕਿਵੇਂ ਲੱਗਿਆ ਜੀ? ਉਦੋਂ ਆਪਾਂ ਨੂੰ ਰੋਮਨ ਸਾਮਰਾਜ ਦੇ ਸਿੱਕੇ ਇੱਥੋਂ ਮਿਲੇ ਆ, ਤਾਂ ਸਿੱਕਿਆਂ ਤੋਂ ਹੀ ਪਤਾ ਲੱਗਿਆ ਕਿ ਜਿਹੜਾ ਰੋਮਨ ਵਪਾਰ ਆ ਉਸ ਸਮੇਂ ਅਰਿਕਾਮੇਡੂ ਦੇ ਰਾਹੀਂ ਹੁੰਦਾ ਸੀਗਾ। ਨੈਕਸਟ ਕੁਐਸਚਨ ਹੈ ਜੀ, ਸੰਗਮ ਕਾਲ ਦੇ ਵਿੱਚ ਤਾਮਿਲ ਭਾਸ਼ਾ ਵਿੱਚ ਮਹਾਭਾਰਤ ਕਿਸ ਨੇ ਲਿਖੀ ਸੀਗੀ? ਤਾਂ ਸੰਗਮ ਕਾਲ ਦੇ ਵਿੱਚ ਮਹਾਭਾਰਤ ਲਿਖੀ ਸੀ ਜੀ ਤਾਮਿਲ ਭਾਸ਼ਾ ਦੇ ਵਿੱਚ, ਤਾਮਿਲ ਭਾਸ਼ਾ ਦੇ ਵਿੱਚ ਪੇਰੁੰਦੇਵਨਾਰ ਨੇ ਲਿਖੀ ਸੀਗੀ। ਠੀਕ ਹੈ ਜੀ, ਤਾਂ ਯਾਦ ਰੱਖਿਓ, ਪੇਰੁੰਦੇਵਨਾਰ ਨੇ ਇਹ ਲਿਖੀ ਸੀ। ਤੇ ਉਸ ਸਮੇਂ ਨਾ ਰਾਜਾ ਨੂੰ ਕੀ ਕਿਹਾ ਜਾਂਦਾ ਸੀਗਾ? ਰਾਜਾ ਨੂੰ ਕਿਹਾ ਜਾਂਦਾ ਸੀ ਸੀ ਜੀ ਕੋ ਕਿਹਾ ਜਾਂਦਾ ਸੀਗਾ, ਮੰਨਮ ਕਿਹਾ ਜਾਂਦਾ ਸੀਗਾ, ਠੀਕ ਹੈ, ਤੇ ਕੋ, ਮੰਨਮ ਤੇ ਇਰਾ ਇਰਾਇਵਨ ਕਿਹਾ ਜਾਂਦਾ ਸੀਗਾ। ਇੰਗਲਿਸ਼ 'ਚ ਲਿਖ ਦਿੰਦੀ ਹਾਂ ਜੀ ਮੈਂ, ਇਰਾਇਵਨ ਕਿਹਾ ਜਾਂਦਾ ਸੀਗਾ। ਤੇ ਸਭਾ ਨੂੰ ਮਰਮ ਮਰਨਮ ਕਹਿੰਦੇ ਸੀਗੇ। ਤੇ ਜਿਹੜੀ ਉਸ ਸਮੇਂ ਨਾ ਜਿਹੜੇ ਸਪਾਈਜ਼ ਹੁੰਦੇ ਸੀ ਨਾ, ਉਹਨਾਂ ਨੂੰ ਓਰਰ ਕਹਿੰਦੇ ਸੀ। ਓਰਰ ਕਿਹਨੂੰ ਕਹਿੰਦੇ ਸੀ ਜੀ? ਸਪਾਈਜ਼ ਨੂੰ, ਮਤਲਬ ਜਿਹੜੇ ਜਸੂਸ ਹੁੰਦੇ ਸੀਗੇ ਉਹਨਾਂ ਨੂੰ ਓਰਰ ਕਹਿੰਦੇ ਸੀਗੇ। ਤੇ ਜਿਹੜੇ ਦੂਤਾਰ, ਦੂਤਾਰ ਕਿਹਨੂੰ ਕਹਿੰਦੇ ਸੀਗੇ? ਦੂਤਾਰ ਜਿਹੜੇ ਦੂਤ ਹੁੰਦੇ ਸੀ ਜੀ, ਠੀਕ ਹੈ, ਜਿਹੜੇ ਦੂਤ ਹੁੰਦੇ ਸੀਗੇ ਤੇ ਇੱਕ ਜਿਹੜੇ ਨਾ ਵੱਡੇ ਭੂਸਵਾਮੀ ਹੁੰਦੇ ਸੀ, ਵੇਲੱਲਾ ਕਹਿੰਦੇ ਸੀ ਉਹਨਾਂ ਨੂੰ, ਠੀਕ ਹੈ। ਇਹ ਵੀ ਟਰਮਸ ਨਾ ਤੁਸੀਂ ਲਿਖ ਕੇ ਰੱਖ ਲਓ ਜੀ। ਵੱਡੇ ਭੂਸਵਾਮੀ ਜਿਹੜੇ ਹੁੰਦੇ ਸੀ, ਭੂਮੀ ਦੇ ਸਵਾਮੀ ਹੁੰਦੇ ਸੀ, ਉਹਨਾਂ ਨੂੰ ਵੇਲੱਲਾ ਕਹਿੰਦੇ ਸੀਗੇ ਜਾਂ ਫਿਰ ਵੇਲਾਲ ਕਹਿੰਦੇ ਸੀਗੇ। ਤੇ ਜਿਹੜੇ ਸਧਾਰਨ ਹਲ ਵਾਹਕ ਹੁੰਦੇ ਸੀਗੇ, ਹਲਵਾਹਕਾਂ ਨੂੰ ਹਲਵਾਹਕਾਂ ਨੂੰ ਉਣਵਾਰ ਕਹਿੰਦੇ ਸੀ ਜੀ, ਠੀਕ ਹੈ। ਸਧਾਰਨ ਹਲ ਵਾਹਕ ਹੁੰਦੇ ਸੀ, ਉਹਨਾਂ ਨੂੰ ਉਨਵਾਰ ਕਹਿੰਦੇ ਸੀ। ਤੇ ਜਿਹੜੇ ਦਾਸ ਹੁੰਦੇ ਸੀ ਨਾ, ਜਿਹੜੇ ਉਹਨਾਂ ਦੀ ਖੇਤੀ ਦੇ ਉੱਤੇ ਕੰਮ ਕਰਦੇ ਸੀਗੇ, ਉਹਨਾਂ ਨੂੰ ਕਡੈਸੀਆਰ ਕਹਿੰਦੇ ਸੀ ਜੀ, ਕਡੈਸੀਆਰ ਕਹਿੰਦੇ ਸੀਗੇ, ਠੀਕ ਹੈ। ਜਿਹੜੇ ਦਾਸ ਹੁੰਦੇ ਸੀ ਨਾ, ਉਹਨਾਂ ਨੂੰ ਕਡੈਸੀਆਰ ਜਾਂ ਫਿਰ ਆਦਿਮਾਈ ਕਹਿੰਦੇ ਸੀ, ਠੀਕ ਹੈ। ਇਹ ਵੀ ਤਿੰਨੇ ਤੁਸੀਂ ਯਾਦ ਰੱਖਣੇ ਜੀ, ਵੱਡੇ ਭੂਸਵਾਮੀ, ਹਲਵਾਹਕ ਤੇ ਦਾਸ। ਤੇ ਨੈਕਸਟ ਹੈ ਜੀ ਵੈਰੀ ਇੰਪੋਰਟੈਂਟ, ਮੁਵਿੰਦਰ। ਮੁਵਿੰਦਰ ਕੀ ਹੁੰਦਾ ਸੀਗਾ? ਜਿਹੜਾ ਮਤਲਬ ਤਿੰਨ ਸ਼ਾਸਕਾਂ ਦੇ ਪਰਿਵਾਰਾਂ ਦੇ ਕੋਲ ਮਤਲਬ ਮੁਖੀਆ ਹੁੰਦਾ ਸੀਗਾ। ਮਤਲਬ ਉਹਦੇ ਨਾਲ ਤਿੰਨ ਤਿੰਨ ਸ਼ਾਸਕਾਂ ਦੇ ਕੋਲ ਉਹਨੇ ਕੰਮ ਕੀਤਾ ਹੁੰਦਾ ਸੀਗਾ। ਤਿੰਨ ਮੁਖੀਆ ਨੂੰ ਕਹਿ ਦਿੰਦੇ ਸੀ ਜੀ। ਤਿੰਨ ਸ਼ਾਸਕਾਂ ਦੇ ਪਰਿਵਾਰਾਂ ਦਾ ਇਹ ਮੁਖੀ ਹੁੰਦਾ ਸੀ, ਤਿੰਨ, ਠੀਕ ਹੈ ਜੀ, ਮੁਖੀਆ, ਤਿੰਨ ਮੁਖੀਆ ਇਹ ਹੁੰਦਾ ਸੀਗਾ ਮੁਵਿੰਦਰ। ਤਾਂ ਇਹ ਵੀ ਇੰਪੋਰਟੈਂਟ ਆ। ਤੇ ਨੈਕਸਟ ਤੇ ਲਾਸਟ ਇੰਪੋਰਟੈਂਟ ਜਿਹੜਾ ਟੌਪਿਕ ਹੈ ਜੀ, ਚੋਲ, ਜਿਹੜਾ ਚੋਲ ਸਾਮਰਾਜ ਸੀ ਨਾ, ਉਹਦੀ ਜਿਹੜੀ ਰਾਜਧਾਨੀ ਸੀਗੀ ਉਹ ਕਿਹੜੀ ਸੀਗੀ? ਚੋਲ ਦੀ ਰਾਜਧਾਨੀ ਉਰਾਯੁਰ, ਠੀਕ ਹੈ। ਤੇ ਇਹਨਾਂ ਦੀ ਜਿਹੜੀ ਪੋਰਟ ਸੀ ਨਾ, ਕਵੇਰੀ ਪਤਨਮ ਜਾਂ ਫਿਰ ਪੁਹਾਰ ਸੀਗੀ। ਤੇ ਇਹਨਾਂ ਦਾ ਜਿਹੜਾ ਮਤਲਬ ਸਾਈਨ ਸੀਗਾ, ਉਹ ਸੀਗਾ ਬਾਗ, ਠੀਕ ਹੈ ਜੀ। ਉਰਾਉਰ ਕਿਹੜੀ ਸੀ, ਕੀ ਸੀਗੀ ਰਾਜਧਾਨੀ? ਪੁਹਾਰ ਸੀਗੀ ਇਹਨਾਂ ਦੀ ਪੋਰਟ, ਜਿਹਨੂੰ ਪੱਤਨਮ ਕਹਿੰਦੇ, ਪੱਤਨ ਕਹਿੰਦੇ, ਪੁਹਾਰ ਪੋਰਟ, ਠੀਕ ਹੈ, ਪੋਰਟ। ਤੇ ਬਾਗ ਕੀ ਸੀਗਾ ਇਹਨਾਂ ਦਾ ਸਾਈਨ ਸੀ। ਤੇ ਜਿਹੜੇ ਚੇਰ ਸੀਗੇ ਜੀ, ਇਹਨਾਂ ਦੀ ਵਣਜੀ ਰਾਜਧਾਨੀ ਸੀਗੀ, ਠੀਕ ਹੈ। ਤੇ ਮੁਜਰਿਸ ਇਹਨਾਂ ਦੀ ਪੋਰਟ ਸੀਗੀ। ਇਹ ਇੰਪੋਰਟੈਂਟ ਹੈ ਜੀ, ਆਉਂਦੀਆਂ ਚੀਜ਼ਾਂ ਪੇਪਰ ਦੇ ਵਿੱਚ। ਤੇ ਬੋ ਇਹਨਾਂ ਦੀ ਕੀ ਸੀਗੀ? ਬੋ ਮਤਲਬ ਤੀਰ ਹੁੰਦਾ ਨਾ ਜਿਹੜਾ ਤੀਰ, ਐਰੋ, ਤੀਰ ਹਨਾ, ਤੀਰ ਇਹਨਾਂ ਦੀ ਜਿਹੜਾ ਸੀਗਾ ਮਤਲਬ ਸਾਈਨ ਸੀਗਾ। ਤੇ ਇੱਕ ਜਿਹੜਾ ਲਾਸਟ ਹੈ ਜੀ, ਉਹ ਹੈਗਾ ਪਾਂਡੇ। ਇਹ ਤਿੰਨ ਹੀ ਆ ਮੇਨ ਸੰਗਮ ਸਾਹਿਤ, ਸੰਗਮ ਸਾਹਿਤ ਤੋਂ ਹੀ ਆਪਾਂ ਨੂੰ ਇਹਨਾਂ ਦੇ ਬਾਰੇ ਵਿੱਚ ਪਤਾ ਲੱਗਦਾ ਹੈ। ਤੇ ਪਾਂਡੇ ਦੀ ਜਿਹੜੀ ਰਾਜਧਾਨੀ ਸੀ ਜੀ, ਉਹ ਸੀਗੀ ਮਦੁਰਾਏ, ਤੇ ਇਹਨਾਂ ਦੀ ਜਿਹੜੀ ਪੋਰਟ ਸੀਗੀ ਜੀ, ਕਾਰਕੋਈ ਸੀਗੀ, ਠੀਕ ਹੈ। ਤੇ ਇਹਨਾਂ ਦਾ ਜਿਹੜਾ ਸਾਈਨ ਸੀਗਾ, ਉਹ ਸੀਗਾ ਫਿਸ਼, ਠੀਕ ਹੈ ਜੀ। ਤਾਂ ਇਹ ਸੀ ਜੀ ਅੱਜ ਦੀ ਕਲਾਸ। ਤਾਂ ਇਹਦੇ ਵਿੱਚ ਨਾ ਲਗਭਗ ਸਾਰਾ ਕੁਝ ਕਵਰ ਹੋ ਹੀ ਚੁੱਕਿਆ ਹੈ। ਤਾਂ ਕੱਲ੍ਹ ਦੀ ਕਲਾਸ ਦੇ ਵਿੱਚ ਨਾ ਆਪਾਂ ਸਕਿਨਰ ਸੀ ਡੀ ਪੀ ਕਰਾਂਗੇ ਜੀ, ਇਹਦੇ ਵਿੱਚ ਸਕਿਨਰ ਦਾ ਸਿਧਾਂਤ ਕਰਾਂਗੇ, ਥਿਊਰੀ ਪਲੱਸ ਐਮ ਸੀ ਕਿਊਜ਼ ਕਰਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।